ਆਵਾਜ਼ ਪੰਜਾਬ ਟਾਈਮ ਚੈਨਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਲੁਧਿਆਣਾ ਦੀਆਂ ਤਸਵੀਰਾਂ ਹਨ, ਜਿੱਥੇ ਕਿ ਲੋਕਾਂ ਦੇ ਵੱਲੋਂ ਇੱਕ ਨੌਜਵਾਨ ਦਾ ਇੱਟਾਂ ਮਾਰ-ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ, ਸਿਰਫ ਇੱਕ ਗਲਤਫਹਿਮੀ ਦੇ ਆਧਾਰ ਤੇ। ਲੋਕਾਂ ਨੂੰ ਗਲਤਫਹਿਮੀ ਹੁੰਦੀ ਹੈ ਤੇ ਉਸ ਦੇ ਆਧਾਰ ਤੇ ਹੀ ਇੱਟਾਂ ਮਾਰ-ਮਾਰ ਕੇ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਹੈ। ਦੱਸਿਆ ਜਾਂਦਾ ਹੈ ਕਿ ਲੁਧਿਆਣਾ ਦੇ ਵਿੱਚ ਮੋਟਰਸਾਈਕਲ ਬਾਈਕ ਸਵਾਰਾਂ ਦੇ ਵੱਲੋਂ ਇੱਕ ਲੁੱਟ ਖੋਹ ਕੀਤੀ ਜਾਂਦੀ ਹੈ, ਜਿਸ ਤੇ ਕਿ ਲੋਕਾਂ ਨੂੰ ਸ਼ੱਕ ਹੁੰਦਾ ਹੈ ਕਿ ਇਸ ਨੌਜਵਾਨ ਦੇ ਵੱਲੋਂ ਹੀ ਉਹ ਲੁੱਟ ਖੋਹ ਕੀਤੀ ਜਾਂਦੀ ਹੈ। ਪਹਿਲਾਂ ਉਸ ਨੂੰ ਕੁੱਟਿਆ ਜਾਂਦਾ ਹੈ ਪੂਰੀ ਭੀੜ ਦੇ ਵੱਲੋਂ ਅਤੇ ਬਚਾਅ ਕਰਨ ਦੇ ਲਈ ਉਹ ਨਹਿਰ ਵੱਲ ਨੂੰ ਭੱਜਦਾ ਹੈ ਤੇ ਨਹਿਰ ਵਿੱਚ ਛਾਲ ਮਾਰ ਦਿੰਦਾ ਹੈ ਕਿ ਹੋ ਸਕਦਾ ਉਸ ਦਾ ਬਚਾਅ ਜਾਏ, ਪਰ ਜੋ ਭੀੜ ਹੈ ਉਸ ਦੇ ਵੱਲੋਂ ਨਹਿਰ ਵਿੱਚ ਛਾਲ ਮਾਰਨ ਤੋਂ ਬਾਅਦ ਉਸ ਵਿੱਚ ਨਹਿਰ ਤੇ ਹੀ ਇੱਟਾਂ ਰੋੜੇ ਵਰਾਏ ਜਾਂਦੇ, ਜਿੱਥੇ ਉਹਨੂੰ ਗੰਭੀਰ ਸੱਟਾਂ ਲੱਗ ਜਾਂਦੀਆਂ। ਉਸ 'ਤੇ ਵੀ ਗੰਭੀਰ ਚੋਟਾਂ ਲੱਗਣ ਤੋਂ ਬਾਅਦ ਉਸ ਦੀ ਡੁੱਬਣ ਨਾਲ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਭੀੜ ਦੇ ਵੱਲੋਂ ਇੱਕ ਗਲਤਫਹਿਮੀ ਦੇ ਆਧਾਰ ਤੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਹੈ।
ਕੀ ਗੱਲਬਾਤ ਹੋਈ ਜੀ?
ਗੱਲਬਾਤ ਜਿਹੜੀ ਸੁਣੀ ਆ ਬਈ ਪੰਦਰਾਂ ਤੋਂ ਵੀਹ ਭਈਏ, ਲਗਭਗ ਚੌਦਾਂ ਪੰਦਰਾਂ ਭਈਏ ਕਹਿੰਦੇ ਇੱਧਰੋਂ ਆਏ ਨੇ ਮੋਟਰਸਾਈਕਲਾਂ ਦੇ ਉੱਤੇ। ਉਹਨਾਂ ਕੋਲ ਹਥਿਆਰ ਸੀਗੇ, ਗੰਡਾਸੇ, ਕਿਰਪਾਨਾਂ ਸੀਗੀਆਂ। ਤੇ ਇਹ ਤਿੰਨ ਮੁੰਡੇ ਜੋ ਹਰਨਾਮਪੁਰੇ ਦੇ, ਇੱਕ ਨੱਥਾਂ ਦਾ ਵਾ, ਇਹ ਆਪਦੇ ਜਸਪਾਲ ਬੰਗਰ ਸਾਈਡ ਤੋਂ ਆਏ ਨੇ। ਉਹਨਾਂ ਨੂੰ ਵੀ ਨਹੀਂ ਪਤਾ ਵੀ ਕੀ ਗੱਲ ਆ ਕੀ ਨਹੀਂ। ਉਹ ਭਈਆਂ ਨੇ ਆ ਕੇ ਉਹਨਾਂ ਨੂੰ ਰੋਕ ਲਿਆ। ਜਿਹੜਾ ਉਹਦੇ ਭਰਾ ਦੇ ਦੱਸਣ ਦੀ ਗੱਲ ਆ, ਉਹ ਕਹਿੰਦਾ ਸਾਨੂੰ ਆ ਕੇ ਕਹਿੰਦੇ ਵੀ ਤੁਸੀਂ ਸਾਡਾ ਮੋਬਾਈਲ ਚੋਰੀ ਹੋਇਆ ਜਾਂ ਕੋਈ ਇਹਨਾਂ ਦਾ ਰੌਲਾ ਪਿਆ। ਉਹ ਕਹਿੰਦਾ ਵੀ ਸਾਡੀਆਂ ਜੇਬਾਂ ਫੋਲ ਲਓ। ਉਹਨਾਂ ਨੇ ਕਹਿੰਦੇ ਸਾਡੇ ਦੋਨਾਂ ਦੇ ਮੋਬਾਈਲ ਖੋਹ ਲਏ ਤੇ ਕੁੱਟਮਾਰ ਸ਼ੁਰੂ ਕਰਤੀ। ਕੁੱਟਮਾਰ ਕਰਦੇ ਕਰਦੇ ਹੱਥ- ਅਹ ਜੋ ਹੱਥੋਂ ਪਾਈ ਹੋਏ, ਜਿਹੜਾ ਵੱਡਾ ਮੁੰਡਾ ਜਿਹੜਾ ਮਨੀ ਆ, ਕਹਿੰਦੇ ਉਹਦੇ ਤੇ ਉਹਨਾਂ ਨੇ ਬਹੁਤ ਸੱਟਾਂ ਮਾਰੀਆਂ। ਉਹਨੇ ਡਰਦੇ ਨੇ ਨਹਿਰ 'ਚ ਛਾਲ ਮਾਰਤੀ। ਉਹਨਾਂ ਨਹੀਂ, ਦੋ ਜਣੇ ਉਹਦੇ ਹੋਰ ਨਾਲ ਸੀਗੇ।
ਇਕੱਲੇ ਹੀ ਸੀ, ਨਾਲ ਸੀ ਕੋਈ? ਉਹ ਵੀ
ਇੱਕ ਉਹਦਾ ਸਗਾ ਭਰਾ ਸੀ, ਪੰਜਾਬੀ ਸੀ, ਇੱਕ ਸਗਾ ਭਰਾ ਸੀ, ਇੱਕ ਹੋਰ ਮੁੰਡਾ ਸੀ।
ਤੇ ਉਹ ਉਹ ਕਿਵੇਂ, ਠੀਕ ਨੇ ਉਹ?
ਹਾਂ, ਮੁੰਡਾ ਇੱਥੇ ਹੀ ਆ, ਇੱਕ ਇੱਕ ਦੇ ਸੱਟ ਲੱਗੀ ਆ, ਉਹਨੂੰ ਲੈ ਗਏ। ਤੇ ਜਦੋਂ ਡਰਦੇ ਨੇ ਨਹਿਰ 'ਚ ਛਾਲ ਮਾਰੀ, ਉਹਨੇ ਨਿਕਲਣ ਦੀ ਕੋਸ਼ਿਸ਼ ਕਰੀ ਆ, ਪਰ ਇਹਨਾਂ ਨੇ ਕਹਿੰਦੇ ਇੰਨੀ ਦਰਿੰਦਗੀ ਦਿਖਾਈ ਆ ਵੀ ਇੱਟਾਂ ਚੱਕ ਚੱਕ ਕੇ ਉਹਦੇ ਸਿਰ 'ਚ ਮਾਰੀਆਂ, ਬਾਹਾਂ ਤੇ ਮਾਰੀਆਂ, ਵੀ ਉਹਨੂੰ ਨਿਕਲਣ ਦਾ ਮੌਕਾ ਨਹੀਂ ਦਿੱਤਾ।
ਪੰਚ ਜੀ ਸੰਗੋਵਾਲ ਤੋਂ।
ਕੀ ਗੱਲਬਾਤ ਹੋਈ ਜੀ?
ਅੱਜ ਗੱਲਬਾਤ ਹੋਈ, ਪ੍ਰਵਾਸੀਆਂ ਨੇ ਜਿਨ੍ਹਾਂ ਘੱਟੋ ਘੱਟ ਪੰਦਰਾਂ ਵੀਹ ਜਣੇ ਭਈਏ ਸੀ, ਉਹਨਾਂ ਨੇ ਆਪਣੇ ਇੱਕ ਆਪਣਾ ਨੌਜਵਾਨ ਵੀਰ ਸੀ ਹਰਨਾਮਪੁਰੇ ਤੋਂ ਮਨੀ, ਉਹਨੂੰ ਤੇ ਦੋ ਤਿੰਨ ਬੰਦੇ ਹੋਰ ਸੀ, ਉਹਨਾਂ ਨੂੰ ਭਈਆਂ ਨੇ ਆ ਕੇ ਕੁੱਟਿਆ। ਕਿਰਪਾਨਾਂ ਸੀ ਉਹਨਾਂ ਦੇ ਹੱਥ 'ਚ। ਉਹਨੇ ਡਰਦੇ ਨੇ ਮਾਰੇ, ਇੱਕ ਨੇ ਨਹਿਰ 'ਚ ਡਾਈ ਮਾਰੀ ਤੇ ਭਈਆਂ ਨੇ ਉਹਨਾਂ ਨੂੰ ਨਿਕਲਣ ਦੀ ਬਜਾਏ ਉਹਨਾਂ ਦੇ ਇੱਟਾਂ ਮਾਰੀਆਂ, ਉਹ ਮੌਕੇ ਤੇ ਡੁੱਬ ਗਿਆ।
ਡੈਥ ਹੋਈ ਉਹਨਾਂ ਦੀ?
ਉਹਨਾਂ ਦੀ ਡੈਥ ਹੋ ਗਈ ਜੀ।
ਸਿੱਖ ਸਿੱਖ ਨੌਜਵਾਨ ਸੀ ਆਪਣਾ ਜੀ?
ਹਾਂਜੀ, ਬਿਲਕੁਲ ਜੀ, ਸਿੱਖ ਨੌਜਵਾਨ ਸੀ।
ਕਿੰਨੀ ਕੁ ਉਮਰ ਹੋਏਗੀ?
ਉਮਰ ਉਹਦੀ ਹੈਗੀ ਸੀ ਵੀਹ ਪੱਚੀ ਸਾਲ ਦੀ।
ਇਹ ਜਿਹੜੇ ਪ੍ਰਵਾਸੀਆਂ ਨੇ ਹਮਲਾ ਕੀਤਾ, ਕੌਣ ਨੇ ਉਹ, ਕਿੰਨੇ ਅਹ, ਕਿੰਨੇ ਕੁ ਜਣੇ ਸੀਗੇ?
ਤੇ ਉਹ ਹੈਗੇ ਸੀ ਵੀਹ ਪੱਚੀ ਜਣੇ ਸੀ ਜੀ।
ਕਾਰਨ ਕੀ ਰਿਹਾ ਜੀ, ਲੁੱਟ ਦੀ?
ਪਤਾ ਨਹੀਂ ਕੀ ਆ, ਪਤਾ ਨਹੀਂ। ਉਹ ਇੱਕਦਮ ਹੀ ਆ ਕੇ, ਸੁਣ ਚ ਆਇਆ, ਇੱਕਦਮ ਹੀ ਆ ਕੇ ਉਹਨੂੰ, ਅਹ, ਮੁੰਡੇ ਨੂੰ ਪੈ ਗਏ ਤੇ ਪੈਂਦੇ ਸਾਰੀ ਇੱਕ ਤਾਂ ਨਹਿਰ ਚ ਡਾਈ ਮਾਰੀ, ਬਾਕੀ ਅਹ, ਇੱਕ ਹੁਣ ਅਹ, ਆਪਣੇ ਥਾਣੇ ਲੈ ਕੇ ਗਏ ਨੇ ਮੁੰਡੇ ਨੂੰ, ਉਹਦੇ ਕਿਰਪਾਨਾਂ ਕਿਰਪਾਨਾਂ।